Doctor Baldev Singh Dhaliwal ਦੀ ਕਹਾਣੀ ਅਮੀਰਜ਼ਾਦਾ। ਜਿਸ ਦਿਨ ਇਹ ਕੌਤਕ ਵਾਪਰਿਆ, ਉਸ ਦਿਨ ਨਵੇਂ ਚੜ੍ਹੇ ਵਰ੍ਹੇ ਦਾ ਪਹਿਲਾ ਦਿਨ ਸੀ। ਸੰਘਣੀ ਘਸਮੈਲੀ ਧੁੰਦ ਨੇ ਘਟਾ-ਘੋਪ ਬਣ ਕੇ ਇਮਾਰਤਾਂ, ਲੋਕਾਂ, ਰੁੱਖਾਂ ਨੂੰ ਆਪਣੇ ਗਲੇਫ ਵਿੱਚ ਵਲ੍ਹੇਟਿਆ ਹੋਇਆ ਸੀ। ਕਕਰੀਲੀ ਸਿੱਲ੍ਹੀ ਠੰਢ ਹੱਡੀਆਂ ਕੜਕਾਉਂਦੀ ਜਾਂਦੀ ਸੀ। ਪੰਜ-ਸੱਤ ਮਿੰਟ ਬਾਅਦ ਮੂੰਹ 'ਤੇ ਹੱਥ ਫੇਰਦੇ ਤਾਂ ਅੱਖਾਂ ਦੀਆਂ ਸੇਲੀਆਂ ਅਤੇ ਝਿੰਮਣੀਆਂ ਉੱਤੋਂ ਤਰੇਲ ਦੀਆਂ ਬੂੰਦਾਂ ਟਪਕਣ ਲੱਗਦੀਆਂ। ਸਾਈਕਲਾਂ 'ਤੇ ਸਕੂਲ ਆਉਂਦਿਆਂ ਬਾਕੀ ਸਰੀਰ ਤਾਂ ਕੁਝ ਗਰਮੈਸ਼ ਫੜ ਗਿਆ ਸੀ, ਪਰ ਹੱਥ ਅਤੇ ਨੱਕ ਦੀ ਕਰੂੰਬਲੀ ਤਾਂ ਠਰ ਕੇ ਝੜਨ ਵਾਲੇ ਹੋ ਗਏ ਸਨ। ਉੱਤੋਂ ਅੱਜ ਸਕੂਲ ਵਾਲਿਆਂ ਨੂੰ ਪ੍ਰਾਰਥਨਾ ਸਭਾ ਦਾ ਝੱਲ ਪਤਾ ਨਹੀਂ ਕਿਉਂ ਕੁੱਦ ਪਿਆ ਸੀ, ਨਹੀਂ ਤਾਂ ਅੱਗੇ ਅਜਿਹੇ ਬਰਫ਼ੀਲੇ ਦਿਨਾਂ ਵਿੱਚ ਸਿੱਧੇ ਕਲਾਸਾਂ ਵਿੱਚ ਹੀ ਮੁਰਗੜੀਆਂ ਮਾਰੀ ਜਾ ਬੈਠਦੇ ਸਾਂ। ਇੱਕ ਦੂਜੇ ਦੇ ਨਿਘਾਸ ਨਾਲ ਠੰਢੀ ਹਵਾ ਦੀਆਂ ਸੂਲਾਂ ਕੁਝ ਘੱਟ ਚੁੱਭਦੀਆਂ ਸਨ। ਸ਼ਾਇਦ ਅੱਜ headmaster ਸਾਹਿਬ ਨੇ ਨਵੇਂ ਵਰ੍ਹੇ ਦੇ ਪ੍ਰਣ ਦੁਹਰਾਉਣੇ ਹੋਣਗੇ। ਸਾਡੇ headmaster ਗੁਰਚਰਨ ਸਿੰਘ ਪ੍ਰੀਤਲੜੀਆਂ ਨੂੰ ਇਸ ਤਰ੍ਹਾਂ ਦੇ ਝੱਲ ਆਮ ਉੱਠਦੇ ਰਹਿੰਦੇ ਹਨ। ਨੌਵੀਂ-ਦਸਵੀਂ ਦੇ ਬੱਚੇ ਹੱਸਦੇ-ਹੱਸਦੇ ਕਹਿੰਦੇ ਹੁੰਦੇ ਸਨ, "headmaster ਸਾਹਿਬ ਵਿੱਚ ਗੁਰਬਖ਼ਸ਼ ਸਿੰਘ ਪ੍ਰੀਤਲੜੀ ਦੀ ਰੂਹ ਆ ਜਾਂਦੀ ਹੈ।" ਸਾਨੂੰ ਛੇਵੀਂ-ਸੱਤਵੀਂ ਵਾਲਿਆਂ ਨੂੰ ਉਹਨਾਂ ਦੀ ਇਹ ਗੁੱਝੀ ਅਤੇ ਸ਼ਰਾਰਤੀ ਜਿਹੀ ਗੱਲ ਅਤੇ headmaster ਸਾਹਿਬ ਦੀ ਕਸਰ ਬਾਰੇ ਬਹੁਤੀ ਸਮਝ ਨਹੀਂ ਸੀ ਆਉਂਦੀ। ਪਰ ਨਵੇਂ ਵਰ੍ਹੇ ਚੜ੍ਹਨ ਨਾਲ ਕੁਝ ਵਿਸ਼ੇਸ਼ ਵਾਪਰਿਆ ਹੋਣ ਦੀ ਗੱਲ ਤਾਂ ਹੁਣ ਸਾਨੂੰ ਵੀ ਸਮਝ ਆਉਂਦੀ ਸੀ। ਸਕੂਲੋਂ ਆਉਂਦੇ ਹੋਏ ਅਸੀਂ ਰਾਤ ਟੀ ਵੀ ਤੋਂ ਵਿਖਾਏ ਵੰਨ-ਸੁਵੰਨੇ ਪ੍ਰੋਗਰਾਮਾਂ ਦੀਆਂ ਗੱਲਾਂ ਕਰਦੇ ਆਏ ਸਾਂ। ਬਾਰਾਂ ਵਜੇ ਤੱਕ ਜਾਗ ਸਕਣ ਦੀ ਹਿੰਮਤ ਕਰਨ ਵਾਲੇ ਤਾਂ ਇਹ ਵੀ ਦੱਸ ਰਹੇ ਸਨ ਕਿ ਜਦ ਘੜੀ ਦੀ ਸੂਈ ਟਿਕ-ਟਿਕ-ਟਿਕ ਕਰਦੀ ਬਾਰਾਂ ਵਾਲੀ ਲਕੀਰ 'ਤੇ ਪਹੁੰਚੀ ਸੀ ਤਾਂ ਸਕਰੀਨ ਉੱਤੇ ਇੱਕਦਮ ਅਨਾਰਾਂ, ਪਟਾਕਿਆਂ ਦੀ ਲਿਸ਼ਕੋਰ ਅਤੇ ਹੈਪੀ ਨਿਊ ਈਅਰ ਦੀ ਆਵਾਜ਼ ਦਾ ਵਿਸਫੋਟ ਹੋਇਆ ਸੀ। headmaster ਸਾਹਿਬ ਨੇ ਸ਼ਾਇਦ ਇਸ ਨਵੇਂ ਚੱਲੇ ਤਿਉਹਾਰ ਬਾਰੇ ਕੁਝ ਦੱਸਣਾ ਹੋਵੇਗਾ, ਅਸੀਂ ਦੰਦ ਕੜਿੱਕੇ ਵਾਦੇ ਨਾਲ ਕਿਆਸ-ਅਰਾਈਆਂ ਲਾ ਰਹੇ ਸਾਂ। ਪ੍ਰੇਅਰ ਤੋਂ ਪਿੱਛੋਂ ਸਾਨੂੰ ਬਿਠਾ ਦਿੱਤਾ ਗਿਆ ਸੀ। ਠੰਢੀ ਗੜਾ ਧਰਤੀ ਦੀ ਸ਼ੀਤ ਰੀੜ੍ਹ ਦੀ ਹੱਡੀ 'ਚੋਂ ਲੰਘਦਾ ਸਿਰ ਨੂੰ ਚੜ੍ਹਦਾ ਜਾਂਦਾ ਸੀ। ਹੋਰਨਾਂ ਕਈਆਂ ਵਾਂਗ ਮੈਂ ਵੀ ਸਕੂਲ ਦੀ ਵਰਦੀ ਦੇ ਹੇਠਾਂ ਛੁਪਾ ਕੇ ਇੱਕ ਹੋਰ ਝੱਗਾ ਪਾਇਆ ਹੋਇਆ ਸੀ, ਪਰ ਠੰਢ ਫੇਰ ਵੀ ਕਿਸੇ ਨਾ ਕਿਸੇ ਵਿਰਲ ਵਿੱਚੋਂ ਲੰਘ ਹੀ ਆਉਂਦੀ ਸੀ। ਦੰਦ ਕੜਿੱਕਾ ਵੱਜਣੋਂ ਰੋਕਣ ਲਈ ਜਬਰੀ ਜਬਾੜੇ ਘੁੱਟੇ ਹੋਏ ਸਨ। ਨਵੇਂ ਸਾਲ ਤੁਹਾਡੇ ਸਾਰਿਆਂ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ, ਦੀਆਂ ਸ਼ੁਭ ਇੱਛਾਵਾਂ ਦੇਣ ਪਿੱਛੋਂ ਜਦੋਂ headmaster ਸਾਹਿਬ ਨੇ ਨਵੇਂ ਸਾਲ ਦੇ ਤੋਹਫ਼ੇ ਦਾ ਐਲਾਨ ਕੀਤਾ ਸੀ ਤਾਂ ਉਸ ਵੇਲੇ ਹੀ ਉਹ ਕੌਤਕ ਵਾਪਰਿਆ। ਸਮਝੋ ਅੱਖ ਦੇ ਫੋਰ ਜਿੰਨੇ ਸਮੇਂ ਵਿੱਚ ਹੀ ਸਾਡਾ ਜਮਾਤੀ ਨਾਮਾ ਜਿਵੇਂ ਗੰਗੂ ਤੇਲੀ ਤੋਂ ਰਾਜਾ ਭੋਜ ਬਣ ਗਿਆ ਸੀ। ਫਿਰ ਇਹ ਕੌਤਕ ਨਹੀਂ ਤਾਂ ਹੋਰ ਕੀ ਸੀ? ਉਸ ਦੀ ਕਤਾਰ ਵਿੱਚ ਬੈਠੇ ਅਸੀਂ ਅੱਖਾਂ ਟੱਡ-ਟੱਡ ਕੇ ਨਾਮੇ ਸੇਠ ਵੱਲ ਝਾਕ ਰਹੇ ਸੀ। ਆਪਣੇ ਬਚਪਨ ਦੇ ਬੇਲੀ ਨਾਮੇ ਦੇ ਤਾਂ ਅਸੀਂ ਪੋਤੜਿਆਂ ਤੋਂ ਜਾਣੂ ਸਾਂ। ਇਹਨੀਂ ਦਿਨੀਂ ਕਹਿਰ ਦੀ ਠੰਢ ਵਿੱਚ ਵੀ ਉਹ ਸਕੂਲ ਆਪਣੀ ਮਾਂ ਦੀ ਕੈਂਚੀ ਚੱਪਲਾਂ ਪਾ ਕੇ ਆਉਂਦਾ ਸੀ, ਜਿਨ੍ਹਾਂ ਦੀਆਂ ਬੱਦਰਾਂ ਦਾ ਅਗਲਾ ਹਿੱਸਾ ਸੇਬੇ ਨਾਲ ਗੰਢ ਮਾਰ ਕੇ ਤਲੇ ਦੀ ਮੋਰੀ ਵਿੱਚ ਤੁੰਨਿਆ ਹੁੰਦਾ ਸੀ। ਤੇ ਹੁਣ ਉਹ ਸ਼ਾਨ ਨਾਲ ਸੇਠ ਬਣਿਆ ਬੈਠਾ ਸੀ, ਵੱਡਾ ਅਮੀਰਜ਼ਾਦਾ ਨਾਮਾ ਸੇਠ।
ਕੌਤਕ ਦੀ ਸ਼ੁਰੂਆਤ ਇਸ ਗੱਲ ਨਾਲ ਹੋਈ ਕਿ ਨਾਮੇ ਨੇ ਗਰੀਬ-ਗੁਰਬੇ ਦੇ ਬੱਚਿਆਂ ਨੂੰ ਮਿਲਣ ਵਾਲੀ ਸਰਕਾਰੀ ਸਹਾਇਤਾ ਦੇ ਤੋਹਫ਼ੇ ਲਈ ਹੱਥ ਖੜ੍ਹਾ ਨਹੀਂ ਕੀਤਾ ਸੀ। headmaster ਸਾਹਬ ਵਾਰ-ਵਾਰ ਪੁੱਛ ਕੇ ਸਣੇ ਸੁਐਟਰ, ਵਰਦੀ ਅਤੇ ਸਟੇਸ਼ਨਰੀ ਦੇਣ ਲਈ ਲੋੜਵੰਦ ਬੱਚਿਆਂ ਦੇ ਨਾਂ ਲਿਖ ਰਹੇ ਸਨ। ਭਾਵੇਂ ਹਾਲਤ ਤਾਂ ਸਾਡੀ ਵੀ ਨਾਮੇ ਤੋਂ ਕੋਈ ਚੰਗੀ ਨਹੀਂ ਸੀ, ਪਰ ਜੱਟਾਂ ਦੇ ਮੁੰਡੇ ਇਸ ਸਕੀਮ ਦਾ ਲਾਭ ਨਹੀਂ ਸੀ ਲੈ ਸਕਦੇ। ਉੱਠਣ ਉੱਠਣ ਲਈ ਤਾਂਘਦੇ ਸਾਡੇ ਨਿਰਾਸ਼ੇ ਹੱਥ ਇਹ ਸੁਣ ਕੇ ਮੁੜ ਕੱਛਾਂ 'ਚ ਲੁਕੇ ਨਿਘਾਸ ਟਟੋਲਣ ਲੱਗ ਪਏ ਸਨ। headmaster ਦੇ ਪਹਿਲੇ ਬੋਲ ਨਾਲ ਹੀ ਵੱਡੀ ਗਿਣਤੀ 'ਚ ਬੱਚਿਆਂ ਦੇ ਹੱਥ ਤਿਰੰਗੇ ਵਾਂਗ ਲਹਿਰਾਉਣ ਲੱਗੇ ਸਨ। ਨਿਮੋਝੂਣੇ ਜਿਹੇ ਬੈਠੇ ਜੱਟਾਂ ਦੇ ਮੁੰਡੇ ਤਾਂ ਅਸੀਂ ਦਸ-ਪੰਦਰਾਂ ਹੀ ਸਾਂ, ਪਰ ਨਾਮਾ? ਉਹ ਗਰੀਬ ਬਹਾਵਲਪੁਰੀਆਂ ਦਾ ਮੁੰਡਾ ਸੀ ਅਤੇ ਉਸ ਦੇ ਬਾਪ ਨੇ ਫੀਸ ਮੁਆਫ਼ੀ ਲਈ ਤਹਿਸੀਲ ਤੋਂ ਘੱਟ ਆਮਦਨੀ ਦਾ ਪਛੜਿਆ ਸ਼੍ਰੇਣੀਆਂ ਵਾਲਾ ਸਰਟੀਫਿਕੇਟ ਵੀ ਬਕਾਇਦਾ ਬਣਾਇਆ ਹੋਇਆ ਸੀ। ਉਸ ਨਾਲ ਨਾਮੇ ਦੀ ਫੀਸ ਵੀ ਮੁਆਫ਼ ਹੋ ਚੁੱਕੀ ਸੀ, ਪਰ ਹੁਣ ਉਹ ਕਿਉਂ ਹੱਥ ਖੜ੍ਹਾ ਕਰਨ ਦੀ ਥਾਂ ਆਪਣੇ ਗੰਢਾਂ-ਤਰੋਪਿਆਂ ਵਾਲੇ ਕੋਟ ਦੇ ਖੋਲ ਵਿੱਚ ਸੁੰਗੜਿਆ ਨੀਵੀਂ ਪਾਈ ਬੈਠਾ ਸੀ, ਜਿਵੇਂ ਉਸ ਦੇ ਕੰਨਾਂ ਵਿੱਚ ਕਿਸੇ ਨੇ ਸਿੱਕਾ ਢਾਲ ਦਿੱਤਾ ਹੋਵੇ ਅਤੇ headmaster ਦੀ ਤੋਹਫ਼ੇ ਵਾਲੀ ਗੱਲ ਉਸ ਸਿੱਕੇ ਨਾਲ ਟਕਰਾ ਕੇ ਪਿਛਾਂਹ ਪਰਤ ਗਈ ਹੋਵੇ। ਮੌਕਾ ਤਕਾ ਕੇ ਮੈਂ ਨਾਮੇ ਨੂੰ ਪਿੱਛੋਂ ਜ਼ੋਰ ਦੀ ਗੁੱਝੀ ਹੁੱਜ ਮਾਰ ਕੇ ਹਲੂਣਿਆ। "ਨਾਂ ਲਿਖਾ ਦੇ ਨਾਮਿਆ, ਨਹੀਂ ਤਾਂ।" ਮੈਂ ਖਿਝ ਨਾਲ ਫੁਸਫੁਸਾ ਕੇ ਕਿਹਾ। ਉਹ ਫਿਰ ਵੀ ਟਸ ਤੋਂ ਮਸ ਨਾ ਹੋਇਆ। ਉਸ ਨੇ ਆਪਣੇ ਖੇਸ ਦੇ ਕੋਟ ਨੂੰ ਕੰਨੀਆਂ ਤੋਂ ਫੜ ਕੇ ਆਪਣੇ ਦੁਆਲੇ ਹੋਰ ਘੁੱਟ ਲਿਆ। ਉਹ ਉਸ ਵਿੱਚ ਇਉਂ ਛੁਪ ਗਿਆ ਜਿਵੇਂ ਕੱਛੂ-ਕੁੰਮੇ ਨੇ ਸਿਰੀ ਅੰਦਰ ਖਿੱਚ ਲਈ ਹੋਵੇ ਤੇ ਆਪਣੀ ਬੇਜਾਨ ਪਾਥੀ ਪਈ ਦਿਸੇ। ਮੇਰੇ ਵਾਂਗ ਹੀ ਨਾਮੇ ਦੇ ਦੂਜੇ ਦੋਸਤ ਵੀ ਕਚੀਚੀਆਂ ਵੱਟਦੇ ਗੁੱਝੇ ਇਸ਼ਾਰੇ ਕਰ ਰਹੇ ਸਨ, ਪਰ ਨਾਮਾ ਸਭ ਵੱਲੋਂ ਬੇਫ਼ਿਕਰ ਆਪਣੇ ਆਪ 'ਚ ਗੁੰਮਸੁੰਮ ਸੀ। ਪ੍ਰਾਰਥਨਾ ਸਭਾ ਖ਼ਤਮ ਹੋਈ। ਵਾਰੀ-ਵਾਰੀ ਸਭ ਕਤਾਰਾਂ ਕਮਰਿਆਂ ਵੱਲ ਤੁਰ ਪਈਆਂ। ਮਾਸਟਰ ਆਪਣੀ ਹਾਜ਼ਰੀ ਰਜਿਸਟਰ ਚੁੱਕਣ ਲਈ ਸਟਾਫ਼ ਰੂਮ ਵੱਲ ਤੁਰ ਪਏ। ਮਾਸਟਰਾਂ ਦੇ ਪਰੇ ਹੁੰਦਿਆਂ ਹੀ ਅਸੀਂ ਫੇਰ ਨਾਮੇ ਨੂੰ ਘੇਰ ਲਿਆ। ਨਾਮਾ ਇਹ ਸੁਨਹਿਰੀ ਮੌਕਾ ਕਿਉਂ ਭੰਗ ਦੇ ਭਾਣੇ ਗੁਆ ਰਿਹਾ ਸੀ? ਇਹ ਪ੍ਰਸ਼ਨ ਹੁਣ ਨਾਮੇ ਨਾਲੋਂ ਵੱਧ ਸਾਡੇ ਸਿਰਾਂ ਵਿੱਚ ਪੀੜ ਬਣ ਕੇ ਚਸਕ ਰਿਹਾ ਸੀ। ਨਾਮੇ ਦੇ ਪਰਿਵਾਰ ਦੀ ਮੰਦਹਾਲੀ ਸਾਡੇ ਤੋਂ ਕਿਹੜਾ ਭੁੱਲੀ ਸੀ। ਦੱਸਦੇ ਸਨ ਕਿ ਨਾਮੇ ਦਾ ਦਾਦਾ ਕਿਸ਼ੋਰ ਚੰਦ ਸੰਤਾਲੀ ਵਿੱਚ ਪਾਕਿਸਤਾਨੋਂ ਉੱਜੜਿਆ ਹੋਇਆ ਸਾਡੇ ਪਿੰਡ ਆ ਬੈਠਿਆ ਸੀ। ਉਸ ਨੇ ਆ ਕੇ ਮਜ਼੍ਹਬੀਆਂ ਦੇ ਵਿਹੜੇ ਪਰਚੂਨ ਸੌਦੇ ਦੀ ਹੱਟੀ ਖੋਲ੍ਹ ਲਈ ਸੀ। ਫਿਰ ਟੱਬਰੀ ਨਾ ਪਲਦੀ ਦੇਖ ਕੇ ਊਠ ਗੱਡੀ ਬਣਾ ਲਈ ਸੀ। ਉਹ ਲੋਕਾਂ ਦਾ ਕਪਾਹ, ਨਰਮਾ, ਛਟੀਆਂ, ਤੂੜੀ, ਪੱਠੇ ਲੱਦ ਕੇ ਦਸ ਕੁ ਮੀਲ ਦੂਰ ਮੰਡੀ ਨੂੰ ਲੈ ਜਾਂਦਾ ਅਤੇ ਆਉਂਦਾ ਹੋਇਆ ਖਲ਼, ਵੜੇਵੇਂ, ਗੁੜ, ਚਾਹ ਪੱਤੀ, ਲੂਣ ਦੇ ਗੱਟੇ ਰੱਖੀ ਹਨੇਰੇ ਹੋਏ ਤੱਕ ਮੁੜ ਪੈਂਦਾ। ਘਰ-ਘਰ ਸਾਮਾਨ ਉਤਾਰਦੇ ਨੂੰ ਅਕਸਰ ਕੁਵੇਲਾ ਹੋ ਜਾਂਦਾ, ਪਰ ਕਿਰਾਇਆ-ਭਾੜਾ ਠੀਕ-ਠਾਕ ਬਣਨ ਕਰਕੇ ਇੰਨੀ ਕੁ ਮੁਸ਼ੱਕਤ ਉਹ ਖਿੜੇ ਮੱਥੇ ਕਰ ਲੈਂਦਾ। ਜਦ ਕਿਸ਼ੋਰ ਚੰਦ ਨੂੰ ਆਪਣਾ ਸਰੀਰ ਹਾਰਦਾ ਦਿਸਿਆ ਤਾਂ ਉਸ ਨੇ ਆਪਣੇ ਵੱਡੇ ਪੁੱਤ ਦੇਸ ਰਾਜ ਨੂੰ ਊਠ ਗੱਡੀ ਦਾ ਕਿੱਤਾ ਸੰਭਾਲ ਦਿੱਤਾ। ਪਿਤਾ ਪੁਰਖੀ ਕਿਸਬ ਵਾਂਗ ਹੀ ਆਪਣਾ ਖੇਸ ਦਾ ਕੋਟ ਵੀ ਦੇਸ ਰਾਜ ਦੇ ਹਵਾਲੇ ਕਰ ਦਿੱਤਾ ਤਾਂ ਕਿ ਠੰਡ-ਠੁਰਕੀ ਘਰ ਦੇ ਕਮਾਊ ਜੀਅ ਦੇ ਕੰਮ ਵਿੱਚ ਵਿਘਨ ਨਾ ਪਾਵੇ।
ਦੇਸ ਰਾਜ ਉਸ ਕੋਟ ਦੇ ਆਸਰੇ ਭਰ ਸਿਆਲਾਂ ਦੇ ਦਿਨਾਂ ਵਿੱਚ ਵੀ ਪਹਿਰ ਦੇ ਤੜਕੇ ਗੱਡੀ ਭਰਨ ਤੁਰ ਪੈਂਦਾ। ਉਹ ਆਪਣੇ ਚਾਰ ਮੁੰਡਿਆਂ ਤੇ ਦੋ ਕੁੜੀਆਂ ਵਾਲੇ ਪਰਿਵਾਰ ਦਾ ਚੰਗਾ ਰੇੜ੍ਹਾ ਰੋੜ੍ਹੀ ਜਾ ਰਿਹਾ ਸੀ। ਫਿਰ ਇੱਕ ਦਿਨ ਛਟੀਆਂ ਦੀ ਗੱਡੀ ਭਰਦਿਆਂ ਸੱਪ ਲੜ ਕੇ ਮੌਤ ਹੋ ਜਾਣ ਨਾਲ ਪਰਿਵਾਰ ਦੇ ਇੱਕ ਥੰਮਲੇ ਵਾਲੇ ਮਹਿਲ ਦੀ ਛੱਤ ਧੜਾਮ ਕਰਕੇ ਹੇਠਾਂ ਆ ਡਿੱਗੀ। ਅੰਤ ਊਠ ਅਤੇ ਗੱਡੀ ਵੀ ਵੇਚਣੀ ਪਈ। ਨਾਮੇ ਦੀ ਮਾਂ ਫਿਰ ਸ਼ਾਮ ਨੂੰ ਪਕੌੜੇ ਕੱਢ ਕੇ ਵੇਚਣ ਲੱਗ ਪਈ। ਘਰ ਵਿੱਚ ਰੋਟੀ ਪੱਕਣ ਲੱਗ ਪਈ ਸੀ ਤਾਂ ਉਸ ਨੇ ਕਿਸਮਤ ਅਜ਼ਮਾਈ ਕਰਨ ਲਈ ਨਾਮੇ ਨੂੰ ਪੜ੍ਹਾਈ ਵਾਲੇ ਪਾਸੇ ਪਾ ਦਿੱਤਾ। ਘਰ ਦੀ ਹਾਲਤ ਨੇ ਨਾਮੇ ਨੂੰ ਬਿਨਾਂ ਕਹੇ ਹੀ ਇਹ ਸਬਕ ਦੇ ਦਿੱਤਾ ਸੀ ਕਿ ਜੋ ਮਿਲੇ ਖਾ ਲੈਣਾ ਹੈ, ਜੋ ਜੁੜੇ ਪਹਿਨ ਲੈਣਾ ਹੈ, ਹਰ ਹਾਲਤ 'ਚ ਨਿਸ਼ਾਨਾ ਪੜ੍ਹਾਈ ਵਾਲੀ ਮੱਛੀ ਦੀ ਅੱਖ ਉੱਤੇ ਰੱਖਣਾ ਹੈ। ਨਾਮੇ ਦੀ ਮਾਂ ਕਈ ਵਾਰ ਦੇਸ ਰਾਜ ਦੇ ਬਾਕੀ ਬਚੇ ਕੁੜਤੇ-ਪਜਾਮੇ ਕੱਟ-ਵੱਢ ਕੇ ਨਾਮੇ ਦੇ ਮੇਚ ਦੇ ਬਣਾ ਕੇ ਪਵਾ ਦਿੰਦੀ ਤਾਂ ਉਹ ਚੁੱਪ ਕਰਕੇ ਪਹਿਨ ਲੈਂਦਾ। ਇਸ ਸਾਲ ਸਰਦੀ ਦਾ ਕਹਿਰ ਵੇਖਦਿਆਂ ਨਾਮੇ ਦੀ ਮਾਂ ਨੇ ਦੇਸ ਰਾਜ ਵਾਲਾ ਖੇਸ ਦਾ ਕੋਟ ਕੰਧੂਈ ਨਾਲ ਤੋਪੇ-ਸੜੋਪੇ ਮਾਰ ਕੇ ਨਾਮੇ ਦੇ ਡੰਗ ਸਾਰਨ ਯੋਗ ਬਣਾ ਦਿੱਤਾ ਸੀ। ਪੈਰੀਂ ਕੈਂਚੀ ਚੱਪਲਾਂ ਅਤੇ ਉੱਤੇ ਕੋਟ ਬੜਾ ਅਜੀਬ ਜਿਹਾ ਲੱਗਦਾ, ਪਰ ਨਾਮਾ ਉਹਦੇ ਨਾਲ ਪੂਰਾ ਖੁਸ਼ ਸੀ। ਨਾਲ ਦੇ ਪਿੰਡ ਸਾਈਕਲ 'ਤੇ ਸਕੂਲ ਜਾਂਦਿਆਂ ਜਦ ਸਾਡੇ ਹੱਥ ਠੰਡੇ ਯੱਖ ਹੋ ਜਾਂਦੇ ਅਤੇ ਉਹਨਾਂ ਦਾ ਠਾਰ ਭੰਨਣ ਲਈ ਕਿਤੇ ਕੱਛਾਂ 'ਚ ਦਿੰਦੇ, ਕਦੇ ਨੇਫੇ 'ਚ ਘਸੁੰਦੇ, ਤਾਂ ਉਸ ਸਮੇਂ ਨਾਮਾ ਪੂਰੀ ਠਾਠ ਨਾਲ ਆਪਣੇ ਹੱਥ ਕੋਟ ਦੀਆਂ ਲੰਮੀਆਂ ਜੇਬਾਂ ਵਿੱਚ ਪਾਈ ਜੈਂਟਲਮੈਨ ਬਣਿਆ ਖੜ੍ਹਿਆ ਹੁੰਦਾ। "ਓਏ ਬਿੱਲੂ, ਆ ਜਾ ਬਾਈ, ਤੂੰ ਵੀ ਹੱਥ ਪਾ ਲੈ ਮੇਰੀਆਂ ਜੇਬਾਂ 'ਚ। ਧਰਮ ਨਾਲ ਬੜੀਆਂ ਨਿੱਘੀਆਂ ਨੇ।" ਗੁਆਂਢੀ ਅਤੇ ਬਚਪਨ ਦਾ ਹਾਣੀ ਹੋਣ ਕਰਕੇ ਨਾਮਾ ਮੈਨੂੰ ਵੀ ਸੁਲਾਹ ਮਾਰਦਾ। ਫਿਰ ਨਾਮਾ ਜੇ ਇਉਂ ਸਾਡੇ ਸਾਹੀਂ ਸਾਹ ਲੈਂਦਾ ਸੀ ਤਾਂ ਸਾਡਾ ਵੀ ਤਾਂ ਫ਼ਰਜ਼ ਬਣਦਾ ਸੀ ਕਿ ਉਹ ਲੋੜ ਪੈਣ 'ਤੇ ਨਾਮੇ ਦੀ ਧਿਰ ਬਣਦੇ, ਉਸ ਲਈ ਇਨਸਾਫ਼ ਮੰਗਣ ਵਾਸਤੇ headmaster ਸਾਹਿਬ ਤੱਕ ਸੱਚੀ ਗੱਲ ਅੱਪੜਾਉਂਦੇ। "ਬੇਲੀਓ, ਐਂ ਨੀ ਲੋਟ ਆਉਣਾ ਇਹਨੇ, ਚਲੋ ਧੂਹ ਕੇ ਚੱਲੀਏ।" ਘੇਸ ਮਾਰ ਕੇ ਕਲਾਸ ਵੱਲ ਨੂੰ ਧੁੱਸ ਦੇਈ ਜਾਂਦੇ ਨਾਮੇ ਵੱਲ ਇਸ਼ਾਰਾ ਕਰਦਿਆਂ ਮੈਂ ਆਪਣੇ ਜੱਟ ਭਾਈਬੰਦਾਂ ਨੂੰ ਹੱਲਾਸ਼ੇਰੀ ਦਿੱਤੀ। ਉਹ ਸਾਰੇ ਜਿਵੇਂ ਅਜਿਹੀ ਪਹਿਲ ਦੀ ਉਡੀਕ ਹੀ ਕਰ ਰਹੇ ਸਨ, ਇਸ ਲਈ ਨਾਮੇ ਦਾ ਅੱਗਾ ਵਲ ਕੇ ਖੜ੍ਹ ਗਏ। ਅਸੀਂ ਚਹੁੰ ਜਣਿਆਂ ਨੇ ਨਾਮੇ ਨੂੰ ਬਾਹਾਂ ਤੋਂ ਫੜ ਕੇ headmaster ਦੇ ਦਫ਼ਤਰ ਵੱਲ ਤੋਰਨ ਦਾ ਯਤਨ ਕੀਤਾ, ਪਰ ਕੀ ਕਰਦੇ, ਨਾਮਾ ਤਾਂ ਧਰਤੀ ਉੱਤੇ ਪੈਰ ਹੀ ਨਹੀਂ ਲਾ ਰਿਹਾ ਸੀ, ਸਗੋਂ ਧੁਰਲੀਆਂ ਮਾਰ ਕੇ ਬਾਹਾਂ ਛੁਡਾਉਣ ਲਈ ਕੋਸ਼ਿਸ਼ ਕਰਦਾ ਸੀ। "ਓਏ ਛੱਡੋ ਮੈਨੂੰ, ਮੈਂ ਨੀ ਲਿਖਾਉਣਾ ਨਾਂ-ਨੂੰ ਕੋਈ, ਐਵੇਂ ਫਸਾਓਗੇ ਮੈਨੂੰ, ਛੱਡੋ ਯਾਰ ਬਾਈ ਬਣ ਕੇ।" ਉਸ ਨੇ ਅੰਤ ਰੋਣ-ਹਾਕੀ ਸੂਰਤ ਬਣਾ ਕੇ ਤਰਲਾ ਮਾਰਿਆ। "ਹੈ ਪਾਗਲ ਨਾ ਹੋਵੇ ਤਾਂ, ਅਖੇ ਗਧੇ ਦੀਆਂ ਅੱਖਾਂ 'ਚ ਪਾਉਣ ਲੱਗੇ ਲੂਣ ਤੇ ਆਂਹਦਾ ਮੇਰੇ ਕੰਨ ਪੱਟਦੇ ਆ, ਢੇਕਾ ਫਸਾਉਣ ਦਾ ਨਾ ਹੋਵੇ ਤਾਂ।" ਅਸੀਂ ਉਹਦੇ ਤਰਲੇ ਦੀ ਪਰਵਾਹ ਨਾ ਕੀਤੀ ਅਤੇ ਅਧਮਰੇ ਟਿੰਡੇ ਨੂੰ ਧੂੰਹਦੇ ਕੀੜਿਆਂ ਵਾਂਗ ਔਖੇ-ਸੌਖੇ ਹੋ ਕੇ ਖਿੱਚਦੇ ਨਾਮੇ ਨੂੰ headmaster ਸਾਹਮਣੇ ਜਾ ਖੜ੍ਹਾਇਆ। "ਮਾਸਟਰ ਜੀ, ਇਹ ਆ ਜੀ ਨਾਮਾ, ਸਾਡੇ ਪਿੰਡ ਦਾ।" ਅਸੀਂ ਡਰਦਿਆਂ ਮਸਾਂ ਹੀ ਗੱਲ ਪੂਰੀ ਕੀਤੀ। "ਫੇਰ ਕੀ ਹੋ ਗਿਆ ਨਾਮੇ ਨੂੰ? ਤੁਸੀਂ ਕਿਉਂ ਧੂਹੀ ਫਿਰਦੇ ਆਂ ਸੇਠ ਜੀ ਨੂੰ?" headmaster ਨੇ ਸੇਠ ਸ਼ਬਦ ਚਿੱਥ ਕੇ ਬੋਲਦਿਆਂ ਮੁਸਕਰਾ ਕੇ ਕਿਹਾ।
ਉਹਨਾਂ ਦੀ ਰਮਜ਼ ਅਸੀਂ ਸਾਰੇ ਹੀ ਸਮਝ ਗਏ। ਜਦੋਂ ਅਸੀਂ ਛੇਵੀਂ 'ਚ ਦਾਖ਼ਲ ਹੋਣ ਆਏ ਸਾਂ ਤਾਂ headmaster ਸਾਹਬ ਨੇ ਵਾਰੋ-ਵਾਰੀ ਸਾਡੇ ਸਭ ਤੋਂ ਫਾਦਰਜ਼ ਨੇਮ ਪੁੱਛੇ ਸਨ। ਅਸੀਂ ਜੱਟਾਂ ਦੇ ਮੁੰਡਿਆਂ ਨੇ ਤਾਂ ਸਿੱਧੇ ਹੀ ਬੋਲ ਦਿੱਤੇ ਸਨ, ਪਰ ਨਾਮੇ ਨੇ ਬਣਾ ਸੰਵਾਰ ਕੇ ਆਖਿਆ ਸੀ, "ਸੇਠ ਦੇਸ ਰਾਜ ਜੀ।" ਉਸ ਤੋਂ ਬਾਅਦ ਨਾਮੇ ਦੀ ਅੱਲ ਹੀ ਸੇਠ ਜੀ ਪੈ ਗਈ ਸੀ। ਅਸੀਂ ਅਕਸਰ ਉਸ ਦੀ ਛੇੜ ਯਾਦ ਕਰਕੇ ਹੱਸ ਪੈਂਦੇ ਸਾਂ, ਪਰ ਅੱਜ ਸੇਠ ਜੀ ਕਹੇ ਜਾਣ 'ਤੇ ਹਾਸਾ ਨਾ ਆਇਆ। ਮਾਸਟਰ ਜੀ ਨੇ ਨਾਮੇ ਕੇ ਬਹੁਤ ਹੀ ਗਰੀਬ ਐਂ ਜੀ, ਇਹਨੂੰ ਵਰਦੀ ਤੇ। ਅਸੀਂ ਸਮੂਹ ਗਾਨ ਗਾਉਣ ਵਾਲਿਆਂ ਵਾਂਗ ਹੇਕ ਜਿਹੀ ਲਾ ਕੇ ਅਸਲੀ ਗੱਲ ਦੱਸੀ। ਪ੍ਰਾਰਥਨਾ ਸਭਾ 'ਚ ਸੁੱਤਾ ਪਿਆ ਸੀ ਇਹ? ਖੜ੍ਹਾ ਨਹੀਂ ਹੋਇਆ ਉਦੋਂ? ਲੱਤਾਂ ਨਹੀਂ ਕੰਮ ਕਰਦੀਆਂ ਇਹਦੀਆਂ। ਹੁਣ ਆ ਗਏ ਪੰਚਾਇਤ ਲੈ ਕੇ, ਅਖੇ ਖਵਾਜੇ ਦਾ ਗਵਾਹ ਡੱਡੂ। ਚਲੋ ਦੌੜੋ ਇੱਥੋਂ। headmaster ਨੇ ਧਰਤੀ 'ਤੇ ਪੈਰ ਪੱਟ ਕੇ ਘੁਰਕੀ ਮਾਰੀ, ਪਰ ਅਸੀਂ ਜੀਰਾ ਕਰਕੇ ਫਿਰ ਵੀ ਖੜ੍ਹੇ ਰਹੇ। "ਬੱਸ ਜੀ।" ਕੋਈ ਕਾਰਨ ਔੜਨ ਕਰਕੇ ਸਾਡੇ ਬੋਲ ਹੋਰ ਥਿੜਕੇ। ਨੀਵੀਂ ਪਾਈ ਖੜ੍ਹਾ ਨਾਮਾ ਧੌਣ ਘੁਮਾ ਕੇ ਸਾਡੇ ਸਾਰਿਆਂ ਵੱਲ ਇਉਂ ਵੇਖਣ ਲੱਗਿਆ, ਜਿਵੇਂ ਕਹਿ ਰਿਹਾ ਹੋਵੇ, ਲੈ ਲਓ ਡੋਕੇ ਹੁਣ। ਕਿਉਂ ਬਈ ਨਾਮਾ ਸੇਠ, ਤੂੰ ਮੂੰਹ 'ਚ ਘੁੰਗਣੀਆਂ ਪਾਈਆਂ? ਕਿਉਂ ਨਹੀਂ ਖੜ੍ਹਾ ਹੋਇਆ ਤੂੰ? ਸ਼ਾਇਦ ਸਾਡੀ ਬੇਵੱਸੀ ਤੋਂ ਪਸੀਜ ਕੇ headmaster ਸਾਹਬ ਨੇ ਨਾਮੇ ਤੋਂ ਕਾਰਨ ਜਾਣਨਾ ਚਾਹਿਆ। ਨਾਮਾ ਅੱਗੋਂ ਕੁਝ ਨਾ ਬੋਲ ਸਕਿਆ। ਪਹਿਲਾਂ ਵਾਂਗ ਹੀ ਫਿਰ ਸਿਰੀ ਹੇਠਾਂ ਸਿੱਟ ਲਈ। ਕੰਬਦੀਆਂ ਉਂਗਲੀਆਂ ਮਰੋੜਨ ਲੱਗਿਆ। ਚੱਪਲਾਂ ਦੇ ਨੁੱਗੇ ਤੋਂ ਅਗਾਂਹ ਲੰਘੇ ਪੈਰਾਂ ਦੇ ਅੰਗੂਠਿਆਂ ਨਾਲ ਕਮਰੇ ਦਾ ਫ਼ਰਸ਼ ਖਰੋਚਣ ਲੱਗਿਆ। ਉਸ ਦੀਆਂ ਅੱਖਾਂ ਭਰ ਆਈਆਂ। ਬੁੱਲ੍ਹ ਟੁੱਕਦਿਆਂ ਅਜਾਈਂ ਕਮਰੇ ਦੀ ਛੱਤ ਵੱਲ ਟਿਕਟਿਕੀ ਬੰਨ੍ਹ ਕੇ ਵੇਖਣ ਲੱਗਿਆ। ਫਿਰ ਦੋਵੇਂ ਹੱਥਾਂ ਨਾਲ ਬਟਨਾਂ ਕੋਲੋਂ ਕੋਟ ਦੇ ਲੜ ਫੜ ਕੇ ਆਪਣੇ ਦੁਆਲੇ ਘੁੱਟੇ, ਜਿਵੇਂ ਕੰਬਦੇ ਸਰੀਰ ਨੂੰ ਕੁਝ ਢਾਰਸ ਦੇਣੀ ਚਾਹੁੰਦਾ ਹੋਵੇ। "ਹਾਂ-ਹਾਂ, ਸ਼ਾਬਾਸ਼, ਦੱਸ ਕੀ ਗੱਲ ਆ?" ਨਾਮੇ ਦੀ ਤਰਸਯੋਗ ਹਾਲਤ ਵੇਖਦਿਆਂ headmaster ਸਾਹਬ ਨੇ ਮੋਢੇ 'ਤੇ ਹੱਥ ਰੱਖ ਕੇ ਧਰਵਾਸਾ ਦਿੱਤਾ। "ਮਾਸਟਰ ਜੀ, ਮੈਂ..." ਨਾਮੇ ਦੇ ਸ਼ਬਦ ਹੋਠਾਂ ਤੋਂ ਫੇਰ ਪਰਤ ਗਏ। ਉਹ ਪਲ ਕੁ ਰੁਕਿਆ, ਫਿਰ ਹੌਸਲਾ ਕਰਕੇ ਗੁਆਚੀ ਗੱਲ ਦੀ ਤੰਦ ਭਾਲੀ, ਥੁੱਕ ਅੰਦਰ ਲੰਘਾਇਆ ਅਤੇ ਗੱਲ ਬਾਹਰ ਧੱਕੀ। "ਮੈਂ... ਮੈਂ ਸੋਚਿਆ ਮਾਸਟਰ ਜੀ, ਬਈ ਆਖਣਗੇ ਝੂਠ ਬੋਲਦਾ। ਫਿਰ ਸੱਚ ਤਾਂ ਮੰਨਣਾ ਹੈ ਨਹੀਂ ਜੀ ਕਿਸੇ ਨੇ।" ਅੰਤ ਨਾਮੇ ਨੇ ਮਨ ਦੀ ਕਹਿ ਦਿੱਤੀ। ਹੁਣ ਉਹ ਕੁਝ ਸਹਿਜ ਜਾਪਣ ਲੱਗਾ। "ਕਿਉਂ ਬਈ, ਮੰਨਣਾ ਕਿਉਂ ਨਹੀਂ ਹੈ?" ਨਾਮੇ ਦੇ ਰਹੱਸ ਵਿੱਚ headmaster ਸਾਹਬ ਦੀ ਉਤਸੁਕਤਾ ਜਾਗ ਪਈ। "ਮਾਸਟਰ ਜੀ, ਮੈਂ ਸੋਚਿਆ।" ਉਹ ਕੁਣੱਖੀ ਅੱਖ ਨਾਲ ਸਾਡੇ ਸਾਰਿਆਂ ਵੱਲ ਝਾਕਿਆ, ਜਿਵੇਂ ਆਪਣੀ ਸ਼ਕਤੀ ਜੋਹ ਰਿਹਾ ਹੋਵੇ। ਪੈਰਾਂ ਦੇ ਅੰਗੂਠਿਆਂ ਨਾਲ ਫ਼ਰਸ਼ ਉੱਤੇ ਜਕੜ ਵਧਾਈ। ਜ਼ੋਰ ਦੀ ਮੁੱਠੀਆਂ ਭੀਚੀਆਂ ਅਤੇ ਸੰਘ 'ਚ ਫਸੇ ਖੜ੍ਹੇ ਸ਼ਬਦ ਉਗਲੱਛਣ ਵਾਂਗ ਝਟਕੇ ਨਾਲ ਬਾਹਰ ਕੱਢੇ। "ਬਈ ਆਖਣਗੇ, ਤੂੰ ਕਿੱਧਰਲਾ ਗਰੀਬ ਆਂ ਓਏ, ਤੇਰੇ ਤਾਂ ਕੋਟ ਪਾਇਆ ਵਿਆ।" ਕਹਿ ਕੇ ਉਸਨੇ ਫੇਰ ਨੀਵੀਂ ਘੱਤ ਲਈ। ਨਾਮੇ ਦੀ ਕਮਲੀ ਗੱਲ ਸੁਣ ਕੇ ਮੇਰੇ ਵਾਂਗ ਹੀ ਸਭ ਦੇ ਅੰਦਰੋਂ ਠਹਾਕਾ ਮਾਰਨ ਵਰਗੀ ਲਹਿਰ ਉੱਠ ਗਈ ਹੋਵੇਗੀ, ਪਰ ਕੋਈ ਵੀ ਨਾ ਹੱਸਿਆ। ਹਿੱਲ ਖੜ੍ਹੇ ਅਸੀਂ headmaster ਸਾਹਬ ਦਾ ਫ਼ੈਸਲਾ ਉਡੀਕਣ ਲੱਗੇ। "ਹੇ ਖਾਂ, ਵੱਡਾ ਅਮੀਰਜ਼ਾਦਾ, ਗਧਾ ਕਿਸੇ ਥਾਂ ਦਾ।" ਡੁਬਡੁਬਾਉਂਦੀਆਂ ਅੱਖਾਂ ਨਾਲ ਮੁਸਕਰਾਉਂਦਿਆਂ headmaster ਸਾਹਬ ਨੇ ਨਾਮੇ ਦੇ ਮੋਢਿਆਂ ਨੂੰ ਘੁੱਟਿਆ ਤਾਂ ਨਾਮੇ ਦੀ ਲੇਰ ਨਿਕਲ ਗਈ। ਕਹਾਣੀ ਸੁਣਨ ਲਈ ਧੰਨਵਾਦ ਜੀ।